Jai peera di ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅੱਜ ਗੱਲ ਕਰਾਂਗੇ ਕਿ ਜਿਨ੍ਹਾਂ ਦਾ ਤੀਸਰਾ ਨੇਤਰ ਖੁੱਲ੍ਹਦਾ ਹੈ ਤੇ ਉਹਨਾਂ ਨੂੰ ਫਿਰ ਕਿਹੜੇ-ਕਿਹੜੇ ਸੰਕੇਤ ਉਹ ਪੀਰੋ ਮੁਰਸ਼ਿਦ ਦਿੰਦੇ ਨੇ। ਸੋ ਗੁਰੂ ਸੰਕੇਤ ਦਿੰਦਾ ਹੈ, ਜੇਕਰ ਇਨਸਾਨ ਸਮਝ ਲਵੇ ਤਾਂ ਬਹੁਤ ਹੀ ਆਸਾਨ ਰਸਤਾ ਹੋ ਜਾਂਦਾ ਹੈ। ਜਦੋਂ ਗੱਲ ਸਮਝ ਵਿੱਚ ਨਹੀਂ ਆਉਂਦੀ ਤਾਂ ਹਰ ਇੱਕ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਸਾਡੇ ਨਾਲ ਜੋ ਹੋ ਰਿਹਾ ਆ ਸਹੀ ਨਹੀਂ ਹੋ ਰਿਹਾ, ਪਰ ਉਹ ਮਾਲਕ ਸਭ ਜਾਣੀ ਜਾਣ ਹੈ। ਜੋ ਵੀ ਕਰਦਾ ਹੈ ਚੰਗਾ ਹੀ ਕਰਦਾ ਹੈ, ਉਹ ਮਾੜਾ ਕਦੇ ਨਹੀਂ ਕਰਦਾ। ਜੋ ਖਾਸ ਕਰਕੇ ਉਸ ਪਰਮਾਤਮਾ ਦੀ ਸੇਵਾ ਕਰਨ ਵਾਲੇ ਇਨਸਾਨ ਹੁੰਦੇ ਆ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਜਾਣਨਾ ਹੈ ਕਿ ਤੀਸਰਾ ਨੇਤਰ ਖੁੱਲ੍ਹਣ 'ਤੇ ਕਿਹੜੇ-ਕਿਹੜੇ ਸੰਕੇਤ ਉਹ ਪਰਮਾਤਮਾ ਦਿੰਦਾ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜੇਕਰ ਤੁਹਾਡੇ ਨਾਲ ਵੀ ਇਹ ਸਭ ਕੁਛ ਹੁੰਦਾ ਹੈ ਜੋ ਆਪਾਂ ਗੱਲਾਂ ਸਾਂਝੀਆਂ ਕਰਾਂਗੇ, ਤਾਂ ਸਮਝ ਲੈਣਾ ਕਿ ਸਾਡੇ 'ਤੇ ਵੀ ਸਾਡੇ ਮਾਲਕ ਦੀ ਕਿਰਪਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਇੱਥੇ ਆਪਾਂ ਹੁਣ ਖਾਸ ਜੋ ਕਮੈਂਟਾਂ ਬਾਰੇ ਪਹਿਲਾਂ ਗੱਲ ਕਰ ਲੈਂਦੇ ਹਾਂ।
ਸੋ ਇੱਥੇ ਪਹਿਲਾ ਜਿਹੜਾ ਕਮੈਂਟ ਆਪਾਂ ਦੱਸਾਂਗੇ, ਇਹਨਾਂ ਨੇ ਕਮੈਂਟਾਂ ਵਿੱਚ ਆਪਣਾ ਨਾਮ ਵੀ ਲਿਖਿਆ ਹੈ, ਰਾਮ ਵਰਮਾ। ਸੋ ਇਹ ਲਿਖਦੇ ਆ ਕਿ ਦੀਦੀ ਜੀ ਬਹੁਤ ਧੰਨਵਾਦ, ਜੋ ਮਨ ਵਿੱਚ ਚੱਲਦਾ ਹੈ ਤੁਸੀਂ ਉਹੀ ਦੱਸ ਦਿੰਦੇ ਆ, ਸੋ ਬਿਲਕੁਲ ਸਹੀ ਕਹਿੰਦੇ ਆ। ਸੋ ਦੇਖੋ, ਜੋ ਮਨ ਵਿੱਚ ਚੱਲਦਾ ਹੈ ਜੇਕਰ ਆਪਾਂ ਨੂੰ ਉਹਦਾ ਜਵਾਬ ਮੂਹਰਿਓਂ ਮਿਲਦਾ ਹੈ ਤਾਂ ਇਹ ਸਿਰਫ ਇੱਕ ਪਰਮਾਤਮਾ ਦੀ ਕਿਰਪਾ ਹੈ ਤੁਹਾਡੇ 'ਤੇ, ਕਿਉਂਕਿ ਪਰਮਾਤਮਾ ਜਦੋਂ ਅਸੀਂ ਪਰਮਾਤਮਾ ਦੀ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਤੇ ਫਿਰ ਉਹ ਪਰਮਾਤਮਾ ਮੂਹਰੇ ਇਸ਼ਾਰਾ ਦਿੰਦਾ ਹੈ ਕਿ ਮੈਂ ਨਾਲ ਹਾਂ। ਕਿਉਂ ਦਿੰਦਾ ਹੈ? ਕਿਉਂਕਿ ਉਹ ਵਿਸ਼ਵਾਸ ਨੂੰ ਬੰਨ੍ਹਣਾ ਚਾਹੁੰਦਾ ਆ।
ਕਿਉਂਕਿ ਜਦੋਂ ਇਨਸਾਨ ਜਦੋਂ ਜਦੋਂ ਪਰੇਸ਼ਾਨੀ ਨੂੰ ਦੇਖ ਕੇ ਟੁੱਟਦਾ ਹੈ ਤੇ ਉਦੋਂ ਉਦੋਂ ਪਰਮਾਤਮਾ ਫਿਰ ਕਿਰਪਾ ਕਰਦਾ ਹੈ, ਫਿਰ ਆਪਣੇ ਨਾਲ ਜੋੜਦਾ ਹੈ, ਵਿਸ਼ਵਾਸ ਬਣਾਉਂਦਾ ਹੈ ਕਿਸੇ ਨਾ ਕਿਸੇ ਦੇ ਥਰੂ। ਤੁਹਾਡੇ ਮਨ ਵਿੱਚ ਜੋ ਸਵਾਲ ਚੱਲਦੇ ਹੁੰਦੇ ਉਹਨਾਂ ਦਾ ਜਵਾਬ ਉਹ ਕਿਸੇ ਨਾ ਕਿਸੇ ਦੇ ਥਰੂ ਦੇ ਦਿੰਦਾ ਹੈ ਪਰਮਾਤਮਾ। ਕਿਉਂ ਦਿੰਦਾ ਹੈ? ਕਿਉਂਕਿ ਉਹ ਹਮੇਸ਼ਾ ਤੁਹਾਨੂੰ ਆਪਣੇ ਨਾਲ ਜੋੜੇ ਰੱਖਣਾ ਚਾਹੁੰਦਾ ਹੈ। ਜਿਹਨੂੰ ਪਰਮਾਤਮਾ ਪਸੰਦ ਕਰਦਾ ਹੈ ਉਹ ਤੋਂ ਹੀ ਸੇਵਾ ਉਹ ਮੁਰਸ਼ਿਦ ਲੈਂਦਾ ਹੈ। ਸੋ ਬਿਨਾਂ ਭਾਗਾਂ ਦੇ ਕੋਈ ਸੇਵਾ ਵੀ ਨਹੀਂ ਕਰ ਸਕਦਾ। ਸੋ ਇਹ ਕਹਿੰਦੇ ਕਿ ਤੁਸੀਂ ਮਨ ਦੀ ਗੱਲ ਦੱਸ ਦਿੰਦੇ ਹੋ। ਸੋ ਦੇਖੋ, ਅਸੀਂ ਕੋਈ ਕਿਸੇ ਦੇ ਮਨ ਦੀ ਗੱਲ ਨਹੀਂ ਦੱਸਦੇ। ਜੋ ਸੱਚਾਈ ਹੈ, ਸੇਵਾ ਕਰਨ ਦੇ ਨਾਲ ਜੋ ਨਿਖਾਰ ਆਉਂਦਾ ਹੈ, ਫਿਰ ਉਹ ਪਰਮਾਤਮਾ ਆਪ ਕਿਰਪਾ ਕਰਦਾ ਹੈ। ਪਰ ਸੁਣਨ ਵਾਲੇ ਨੂੰ ਲੱਗਦਾ ਹੈ ਕਿ ਸਾਡੇ ਮਨ ਦੀ ਗੱਲ ਇਸ ਇਨਸਾਨ ਨੇ ਦੱਸੀ, ਸੋ ਪਰ ਨਹੀਂ, ਕਿਉਂਕਿ ਇਹ ਜੋ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਰਹੇ ਆ ਉਹ ਪਰਮਾਤਮਾ ਆਪ ਦਿੰਦਾ ਹੈ। ਆਪ ਬੁੱਧੀ 'ਤੇ ਬੈਠ ਕੇ ਉਹ ਗੱਲਬਾਤ ਕਹਿ ਜਾਂਦਾ ਹੈ। ਕਦ ਕਦੋਂ ਕੀ ਕਹਿ ਜਾਂਦਾ ਆ ਉਹ ਉਹੀ ਜਾਣੀ ਜਾਣਾ। ਸੋ ਆਪਾਂ ਉਹਨਾਂ ਦੀਆਂ ਰਮਜ਼ਾਂ ਨੂੰ ਜੇਕਰ ਸਮਝ ਲਵਾਂਗੇ ਤਾਂ ਜ਼ਿੰਦਗੀ ਬਹੁਤ ਹੀ ਆਸਾਨ ਹੋ ਜਾਂਦੀ ਆ। ਪਰ ਗੱਲ ਇੰਨੀ ਕੁ ਹੈ ਕਿ ਉਹਨਾਂ ਦੀ ਰਮਜ਼ ਨੂੰ ਹੀ ਸਮਝਣਾ ਔਖਾ ਹੈ। ਇੱਥੇ ਆਪਾਂ ਗੱਲ ਜਦੋਂ ਸੁਣਦੇ ਹਾਂ, ਗਿਆਨ ਦੀ ਗੱਲ ਕੋਈ ਵੀ ਸੁਣਦੇ ਹਾਂ, ਕਿਸੇ ਦਾ ਵੀ ਸਤਸੰਗ ਸੁਣਦੇ ਹਾਂ, ਤੇ ਉਹਨਾਂ ਗੱਲਾਂ ਦੇ ਵਿੱਚੋਂ ਨਿਚੋੜ ਕੱਢੋ, ਕਿਉਂਕਿ ਜਦੋਂ ਅਸੀਂ ਉਹਨਾਂ ਗੱਲਾਂ ਬਾਰੇ ਬੈਠ ਕੇ ਸੋਚ ਵਿਚਾਰ ਕਰਾਂਗੇ ਤਾਂ ਬਹੁਤ ਹੀ ਗਹਿਰੀਆਂ ਡੂੰਘੀਆਂ ਗੱਲਾਂ ਹੁੰਦੀਆਂ ਆ। ਜਦੋਂ ਅਸੀਂ ਉਹਨਾਂ 'ਤੇ ਅਮਲ ਕਰਦੇ ਹਾਂ
ਉਹਨਾਂ ਬਾਰੇ ਸੋਚ ਵਿਚਾਰ ਕਰਦੇ ਹਾਂ, ਤਾਂ ਫਿਰ ਸੱਚਾਈ ਜਿਹੜੀ ਆ ਉਹ ਪਤਾ ਚੱਲਦੀ ਹੈ। ਸੋ ਜੇਕਰ ਮਨ ਦਾ ਤੁਹਾਡੇ ਜੋ ਵੀ ਵਿਚਾਰ ਚੱਲਦਾ ਹੈ ਉਹਦਾ ਮੂਹਰੋਂ ਜਵਾਬ ਮਿਲ ਰਿਹਾ ਆ, ਤਾਂ ਸਮਝ ਲੈਣਾ ਕਿ ਸਾਡੇ 'ਤੇ ਬਹੁਤ ਹੀ ਵੱਡੀ ਕਿਰਪਾ ਹੈ ਮਾਲਕ ਦੀ। ਸੋ ਇੱਥੇ ਇਹ ਵੀ ਲਿਖਦੇ ਆ ਕਿ ਜਦੋਂ ਵਿਸ਼ਵਾਸ ਟੁੱਟਦਾ ਹੈ ਤੁਹਾਡੀਆਂ ਵੀਡੀਓ ਸੁਣ ਕੇ, ਫਿਰ ਵਿਸ਼ਵਾਸ ਜਿਹੜਾ ਉਹ ਵੱਧ ਜਾਂਦਾ ਹੈ। ਸੋ ਦੇਖੋ, ਜਦੋਂ ਆਪਾਂ ਕਿਸੇ ਦਾ ਵਿਸ਼ਵਾਸ ਬੰਨ੍ਹਣ ਦੀ ਕੋਸ਼ਿਸ਼ ਕਰਾਂਗੇ ਤਾਂਹੀਓ ਮੂਹਰਲੇ ਦਾ ਵਿਸ਼ਵਾਸ ਵੱਜੇਗਾ। ਸੋ ਹਮੇਸ਼ਾ ਤੁਹਾਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਤੁਹਾਨੂੰ ਮੌਕਾ ਮਿਲੇ ਤਾਂ ਇਹ ਕਰਮ ਜ਼ਰੂਰ ਕਰਨਾ ਕਿ ਜਦੋਂ ਲੱਗੇ ਕਿ ਕੋਈ ਪਰੇਸ਼ਾਨੀ ਵਿੱਚ ਹੈ, ਉਹਨੂੰ ਸਿਰਫ ਇੱਕ ਹੌਸਲਾ ਹੀ ਦੇ ਦਿਓ। ਉਹ ਹੌਸਲਾ ਹੀ ਦੂਸਰੇ ਦੀ ਜੀਣ ਦੀ ਵਜ੍ਹਾ ਬਣ ਜਾਂਦਾ ਹੈ। ਉਮੀਦ ਇੱਕ ਫਿਰ ਜਾਗਦੀ ਹੈ, ਅੰਦਰੋਂ ਆਤਮਾ ਨੂੰ ਖੁਰਾਕ ਮਿਲ ਜਾਂਦੀ ਹੈ। ਜਦੋਂ ਅਸੀਂ ਕਿਸੇ ਨੂੰ ਹੌਸਲਾ ਦਿੰਦੇ ਹਾਂ ਤਾਂ ਕਿਸੇ ਦੀ ਆਤਮਾ ਜਦੋਂ ਕਮਜ਼ੋਰ ਹੋ ਜਾਂਦੀ ਹੈ ਦੁੱਖਾਂ ਪਰੇਸ਼ਾਨੀਆਂ ਨੂੰ ਦੇਖ ਕੇ, ਅਤੇ ਜਦੋਂ ਅਸੀਂ ਹੌਸਲਾ ਦੇਵਾਂਗੇ ਉਹ ਅੰਦਰੋਂ ਆਤਮਾ ਫਿਰ ਜਾਗਦੀ ਹੈ, ਫਿਰ ਬਲਵਾਨ ਹੁੰਦੀ ਹੈ, ਫਿਰ ਆਪਣੇ ਰਸਤੇ 'ਤੇ ਤੁਰ ਪੈਂਦਾ ਹੈ ਇਨਸਾਨ। ਜਦੋਂ ਅਸੀਂ ਕਿਸੇ ਦੀ ਰੂਹ ਨੂੰ ਖੁਸ਼ ਕਰਦੇ ਹਾਂ, ਵਿਸ਼ਵਾਸ ਦਿਲਾਉਂਦੇ ਹਾਂ, ਹਿੰਮਤ ਦਿੰਦੇ ਹਾਂ, ਅਤੇ ਉਹਦੇ ਨਾਲ ਪਰਮਾਤਮਾ ਫਿਰ ਕਿਰਪਾ ਕਰਦਾ ਹੈ। ਸੋ ਹਮੇਸ਼ਾ ਹੀ ਹਰ ਇੱਕ ਦਾ ਭਲਾ ਸੋਚੋ, ਦੂਸਰੇ ਦੇ ਭਲੇ ਵਿੱਚ ਹੀ ਹਮੇਸ਼ਾ ਆਪਣੀ ਖੁਸ਼ੀ ਛੁਪੀ ਹੁੰਦੀ ਹੈ। ਜਦੋਂ ਅਸੀਂ ਕਿਸੇ ਨੂੰ ਦੇਖ ਕੇ ਖੁਸ਼ ਹੁੰਦੇ ਹਾਂ, ਕਿਸੇ ਦਾ ਚੰਗਾ ਸੋਚਦੇ ਹਾਂ, ਤਾਂ ਪਰਮਾਤਮਾ ਫਿਰ ਹੋਰ ਵੀ ਕਿਰਪਾ ਕਰਦਾ ਹੈ। ਸੋ ਇਹ ਗੱਲਾਂ ਬਹੁਤ ਡੂੰਘੀਆਂ ਜੇਕਰ ਇਹਨਾਂ 'ਤੇ ਵਿਚਾਰ ਕੀਤੀ ਜਾਵੇ। ਸੋ ਇੱਥੇ ਇੱਕ ਥੱਲੇ ਇਹਨਾਂ ਦੇ ਰਿਪਲਾਈ ਵੀ ਆਇਆ ਹੋਇਆ ਆ। ਇਹਨਾਂ ਨੇ ਲਿਖਿਆ ਹੈ ਕਿ ਪੰਜ ਨਿਆਜਾਂ ਦੀਦੀ ਤੁਸੀਂ ਦੱਸੀਆਂ ਸੀ, ਉਹ ਕਿਹੜੀਆਂ ਨੇ? ਸੋ ਪੰਜ ਨਿਆਜਾਂ, ਜੇਕਰ ਤੁਸੀਂ ਪੰਜ ਪੀਰ ਸਰਕਾਰ ਦੀ ਸੇਵਾ ਕਰਦੇ ਹੋ, ਲੱਖ ਦਾਤਾ ਪੀਰ ਦੀ ਕਰਦੇ ਹੋ, ਗਿਆਰ੍ਹਵੀਂ ਵਾਲੀ ਸਰਕਾਰ ਦੀ ਕਰਦੇ ਹੋ, ਤੇ ਉਹਨਾਂ ਦੇ ਨਾਮ ਦੀ ਤੁਸੀਂ ਨਿਆਜ਼ ਦੇ ਸਕਦੇ ਆ। ਜੇਕਰ ਲੱਗਦਾ ਹੈ ਕਿ ਜਾਂ ਪੀਰ ਦੀ ਨਾਰਾਜ਼ਗੀ ਹੈ ਜਾਂ ਫਿਰ ਸਾਡੇ 'ਤੇ ਕਿਰਪਾ ਨਹੀਂ ਹੁੰਦੀ, ਤੇ ਤੁਸੀਂ ਇਹ ਪੰਜ ਨਿਆਜ਼ਾਂ ਲਗਾਤਾਰ ਵਿਸ਼ਵਾਸ ਰੱਖ ਕੇ ਦੇਣੀਆਂ ਹੈ, ਅਰਦਾਸ ਬੇਨਤੀ ਨਿਹਚਾ ਭਾਵਨਾ ਨਾਲ ਕਰਨੀ ਆ, ਫ੍ਰੀ ਟਾਈਮ ਕੱਢ ਕੇ ਇਹ ਕਰਮ ਕਰਨਾ। ਇਹ ਨਹੀਂ ਹੈ ਕਿ ਕਾਹਲੀ ਕਾਹਲੀ ਵਿੱਚ ਅਸੀਂ ਇੱਕ ਇਹ ਫਰਜ਼ ਜਿਹਾ ਨਿਭਾਉਣਾ ਹੈ। ਜਦੋਂ ਅਸੀਂ ਦਿਲੋਂ ਕੋਈ ਕਰਮ ਕਰਦੇ ਹਾਂ ਤਾਂ ਉਹਦਾ ਫਿਰ ਸਾਨੂੰ ਅਹਿਸਾਸ ਵੀ ਹੁੰਦਾ, ਮਹਿਸੂਸ ਹੁੰਦਾ ਆ, ਮਾਲਕਾ ਦੀ ਕਿਰਪਾ ਜਿਹੜੀ ਉਹ ਮਹਿਸੂਸ ਹੁੰਦੀ ਹੈ। ਸੋ ਇਸ ਕਰਕੇ ਕਹੀਦਾ ਕਿ ਜਦੋਂ ਵੀ ਸੇਵਾ ਕਰੋ ਫ੍ਰੀ ਟਾਈਮ ਕੱਢੋ, ਪਹਿਲਾਂ ਕੰਮ ਕਾਰ ਨਿਬੇੜ ਲਓ, ਫਿਰ ਫ੍ਰੀ ਮਾਈਂਡ ਕਰਕੇ ਫਿਰ ਪਰਮਾਤਮਾ ਦੀ ਤਰਫ ਆਪਣੀ ਸੁਰਤੀ ਨੂੰ ਜੋੜੋ, ਫਿਰ ਸੇਵਾ ਕਰੋ, ਅਰਦਾਸਾਂ ਬੇਨਤੀਆਂ ਕਰੋ, ਤਾਂ ਫਿਰ ਉਹ ਪਰਮਾਤਮਾ ਨਾਲ ਹੋਣ ਦਾ ਸੰਕੇਤ ਵੀ ਤੁਹਾਨੂੰ ਜ਼ਰੂਰ ਦੇਵੇਗਾ, ਕੁਛ ਨਾ ਕੁਛ ਤੁਹਾਨੂੰ ਮਹਿਸੂਸ ਹੋਵੇਗਾ।
ਤੇ ਉਸ ਤੋਂ ਥੱਲੇ ਇੱਕ ਹੋਰ ਰਿਪਲਾਈ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਪਰਮਾਤਮਾ 'ਤੇ ਵਿਸ਼ਵਾਸ ਹੋਣਾ ਜ਼ਰੂਰੀ ਹੈ। ਸੋ ਬਿਲਕੁਲ ਸਹੀ ਕਿਹਾ ਜੀ, ਪਰਮਾਤਮਾ 'ਤੇ ਵਿਸ਼ਵਾਸ ਹੋਵੇਗਾ ਤਾਂ ਹਮੇਸ਼ਾ ਸਾਰੇ ਹੀ ਕੰਮ ਜਿਹੜੇ ਉਹ ਪਰਮਾਤਮਾ ਬਣਾਵੇਗਾ। ਸੋ ਵਿਸ਼ਵਾਸ ਦੀ ਹੀ ਗੱਲ ਹੈ, ਇੱਥੇ ਆ ਕੇ ਗੱਲ ਖਤਮ ਹੋ ਜਾਂਦੀ। ਜਿੰਨਾ ਤੁਸੀਂ ਵਿਸ਼ਵਾਸ ਪੱਕਾ ਕਰ ਲਓਗੇ, ਉਨੀ ਹੀ ਕਿਰਪਾ ਪਰਮਾਤਮਾ ਦੀ ਤੁਸੀਂ ਮਹਿਸੂਸ ਕਰੋਗੇ। ਸੋ ਇੱਥੇ ਇੱਕ ਹੋਰ ਬਹੁਤ ਵਧੀਆ ਇਹ ਲਿਖਦੇ ਆ।
ਸੋ ਇਹ ਲਿਖਦੇ ਆ ਕਿ ਜਿਸ ਤਰ੍ਹਾਂ ਸਰੀਰ ਨੂੰ ਕੱਪੜਾ ਤੇ ਪੇਟ ਨੂੰ ਰੋਟੀ ਤੇ ਰੂਹ ਨੂੰ ਪਰਮਾਤਮਾ।
ਸੋ ਦੇਖੋ, ਇਹਨਾਂ ਨੇ ਇੰਨੇ ਕੁ ਕਮੈਂਟ ਵਿੱਚ ਹੀ ਬਹੁਤ ਵੱਡੀ ਗੱਲ ਲਿਖ ਦਿੱਤੀ। ਸੋ ਜੇਕਰ ਇਹਨੂੰ ਆਪਾਂ ਸੋਚੀਏ, ਇਹ ਬਹੁਤ ਡੂੰਘੀ ਗੱਲ ਹੈ।
ਸੋ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਸਾਨੂੰ ਹਰ ਇੱਕ ਚੀਜ਼ ਦੀ ਇਸ ਸਰੀਰ ਲਈ ਲੋੜ ਪੈਂਦੀ ਹੈ, ਜ਼ਰੂਰਤ ਪੈਂਦੀ ਹੈ, ਇਸੇ ਤਰ੍ਹਾਂ ਹੈ ਇਹ ਰੂਹ। ਰੂਹ ਨੂੰ ਵੀ ਖੁਰਾਕ ਦੀ ਜ਼ਰੂਰਤ ਹੁੰਦੀ ਆ। ਸਰੀਰ ਨੂੰ ਤਾਂ ਅਸੀਂ ਪਾਲਦੇ ਹਾਂ, ਤਰ੍ਹਾਂ ਤਰ੍ਹਾਂ ਦੇ ਭੋਜਨ ਖਾਂਦੇ ਹਾਂ ਕਿ ਸਾਡਾ ਸਰੀਰ ਜਿਹੜਾ ਤੰਦਰੁਸਤ ਰਹੇ ਅਤੇ ਅਸੀਂ ਕੰਮ ਕਾਰ ਕਰੀਏ। ਇਸੇ ਤਰ੍ਹਾਂ ਹੈ ਜੇਕਰ ਪਰਮਾਤਮਾ ਤੋਂ ਕੰਮ ਲੈਣਾ ਹੈ ਤਾਂ ਇਸ ਰੂਹ ਨੂੰ ਖੁਰਾਕ ਦੇਣੀ ਪਵੇਗੀ। ਖੁਰਾਕ ਕੀ ਹੈ? ਨਾਮ ਦੀ ਕਮਾਈ, ਸਿਮਰਨ। ਜਿੱਦਾਂ ਜਿੱਦਾਂ ਤੁਸੀਂ ਸਿਮਰਨ ਕਰੋਗੇ, ਰੂਹ ਜਿਹੜੀ ਆਤਮਾ ਹੈ ਇਹ ਮਜ਼ਬੂਤ ਹੋਵੇਗੀ। ਫਿਰ ਤੁਸੀਂ ਪਰੇਸ਼ਾਨੀਆਂ ਨੂੰ ਦੇਖ ਕੇ ਕਦੇ ਵੀ ਘਬਰਾਓਗੇ ਨਹੀਂ। ਜਿਹੜਾ ਇਨਸਾਨ ਕਦੇ ਹਿੰਮਤ ਨਹੀਂ ਹਾਰਦਾ, ਉਹ ਸਮਝ ਲੈਣਾ ਕਿ ਪਰਮਾਤਮਾ ਦੀ ਉਹਦੇ 'ਤੇ ਕਿੱਡੀ ਕਿਰਪਾ ਹੈ ਅਤੇ ਕਿੰਨੀ ਨਾਮ ਦੀ ਕਮਾਈ ਹੈ। ਜੇਕਰ ਲੱਗਦਾ ਹੈ ਕਿ ਇਸ ਜਨਮ ਵਿੱਚ ਇਹਨੇ ਕੋਈ ਨਾਮ ਦੀ ਕਮਾਈ ਨਹੀਂ ਕੀਤੀ, ਫਿਰ ਵੀ ਇਹ ਇਨਸਾਨ ਇੰਨਾ ਵਧੀਆ ਹੈ ਅਤੇ ਇਹ ਆਪਣੇ ਰਸਤੇ 'ਤੇ ਡਟਿਆ ਰਹਿੰਦਾ, ਕਦੇ ਹਿੰਮਤ ਨਹੀਂ ਹਾਰਦਾ, ਕਿਉਂਕਿ ਕੋਈ ਪਿਛਲਾ ਹਿਸਾਬ ਜਿਹੜਾ ਇਨਸਾਨ ਦਾ ਪਿਆ ਹੁੰਦਾ, ਪਿਛਲੀ ਨਾਮ ਦੀ ਕਮਾਈ ਜੁੜੀ ਹੁੰਦੀ ਆ, ਉਹ ਫਿਰ ਇਸ ਜਨਮ ਵਿੱਚ ਵੀ ਕੰਮ ਆਉਂਦੀ ਹੈ।
ਸੋ ਹੁਣ
ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਤੀਸਰਾ ਨੇਤਰ ਜਾਗਣ ਦੇ ਕੁਝ ਸੰਕੇਤ। ਸੰਕੇਤ ਕੀ ਹੈ? ਪਹਿਲਾ ਜੋ ਹੈ ਕਿ ਅੱਖਾਂ ਦੇ ਵਿੱਚੋਂ ਪਾਣੀ ਆਈ ਜਾਣਾ, ਬੰਦਗੀ ਸਮੇਂ ਪਾਣੀ ਆਈ ਜਾਣਾ, ਅੱਖਾਂ ਦੇ ਵਿੱਚੋਂ ਹੰਝੂ ਵਹਿੰਦੇ ਆ। ਕਿਉਂ ਵਹਿੰਦੇ ਹੈ? ਕਿਉਂਕਿ ਜਿਹੜੇ ਬੰਦਗੀ ਦੇ ਸਮੇਂ ਹੰਝੂ ਅੱਖਾਂ ਵਿੱਚੋਂ ਨਿਕਲਦੇ ਹੈ, ਉਹ ਪਰਮਾਤਮਾ ਦੇ ਨਾਲ ਹੋਣ ਦਾ ਸੰਕੇਤ ਹੁੰਦਾ ਹੈ ਅਤੇ ਤੀਸਰਾ ਨੇਤਰ ਖੁੱਲ੍ਹਣ ਦਾ ਵੀ ਸੰਕੇਤ ਹੁੰਦਾ ਆ, ਕਿਉਂਕਿ ਜਿੱਦਾਂ ਜਿੱਦਾਂ ਅੱਖਾਂ ਦੇ ਵਿੱਚੋਂ ਪਾਣੀ ਡਿੱਗੇਗਾ, ਅੱਖਾਂ ਦੀਆਂ ਪੁਤਲੀਆਂ ਸਾਫ਼ ਹੋਣਗੀਆਂ, ਤਾਂ ਅਸੀਂ ਪਰਮਾਤਮਾ ਦੇ ਦਰਸ਼ਨ ਕਰ ਪਾਵਾਂਗੇ। ਪਰਮਾਤਮਾ ਪਹਿਲਾਂ ਅੱਖਾਂ ਨੂੰ ਪਾਕ ਪਵਿੱਤਰ ਕਰਦਾ ਹੈ ਤਾਂ ਫਿਰ ਆਪ ਦੀਦਾਰ ਦਿੰਦਾ ਹੈ। ਸੋ ਇਹ ਹੁੰਦਾ ਹੈ ਤੀਸਰਾ ਨੇਤਰ ਖੁੱਲ੍ਹਣ ਦਾ ਸੰਕੇਤ। ਫਿਰ ਜਦੋਂ ਸੁਪਨੇ ਆਉਂਦੇ, ਸੁਪਨੇ ਰਾਹੀਂ ਗੱਲਬਾਤ ਦਿਖਾਉਂਦਾ ਹੈ ਪਰਮਾਤਮਾ। ਕੁਝ ਸੱਚ ਹੁੰਦੀਆਂ, ਕੁਝ ਝੂਠ ਹੁੰਦੀਆਂ, ਜਾਣੀ ਕਿ ਕੁਝ ਇਹੋ ਜਿਹੀਆਂ ਗੱਲਾਂ ਹੁੰਦੀਆਂ ਕਿ ਜੋ ਅਸੀਂ ਸੁਪਨੇ ਵਿੱਚ ਦੇਖਦੇ ਉਹ ਹੁੰਦਾ ਨਹੀਂ। ਸੋ ਕਈ ਹੁੰਦੇ ਕਿ ਅਸੀਂ ਸੁਪਨੇ ਵਿੱਚ ਇਹ ਕੁਝ ਦੇਖਿਆ ਹੈ ਤੇ ਹੋਇਆ ਵੀ ਹੈ।
ਤਾਂ
ਸਮਝ ਲੈਣਾ ਕਿ ਇਹ ਤੀਸਰਾ ਨੇਤਰ ਖੁੱਲ੍ਹ ਰਿਹਾ ਆ, ਕਿਉਂਕਿ ਗੱਲ ਹੌਲੀ ਹੌਲੀ ਨਿਖਰਦੀ ਹੈ। ਜਿੰਨਾ ਤੁਸੀਂ ਗੁਪਤ ਰੱਖੋਗੇ ਇਹਨਾਂ ਸੰਕੇਤਾਂ ਨੂੰ, ਉਨੀ ਹੀ ਗੱਲ ਨਿਖਰ ਕੇ ਮੂਹਰੇ ਆਵੇਗੀ। ਜਦੋਂ ਪਰਮਾਤਮਾ ਕੁਝ ਦਿਖਾਉਂਦਾ ਹੈ ਤੇ ਉਹਨੂੰ ਫਿਰ ਗੁਪਤ ਰੱਖਣਾ ਜ਼ਰੂਰੀ ਹੈ। ਸੋ ਦੂਸਰਾ ਸੰਕੇਤ ਹੈ ਕਿ ਕਈਆਂ ਨੂੰ ਬੇਵਜ੍ਹਾ ਛਿੱਕਾਂ ਦਾ ਆਈ ਜਾਣਾ। ਸੋ ਕਿਸੇ ਨੂੰ ਕੋਈ ਐਲਰਜੀ ਵੀ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਕਿਸੇ ਤਰ੍ਹਾਂ ਦੀ, ਪਰ ਫਿਰ ਵੀ ਵਾਰ-ਵਾਰ ਛਿੱਕਾਂ ਆ ਰਹੀਆਂ, ਹਫ਼ਤੇ 'ਚ ਇੱਕ ਦੋ ਵਾਰ ਛਿੱਕਾਂ ਦਾ ਲੱਗਣਾ। ਸੋ ਇਹ ਵੀ ਬਹੁਤ ਵੱਡਾ ਸੰਕੇਤ ਹੈ ਕਿ ਉਹ ਪਰਮਾਤਮਾ ਦੀ ਕਿਰਪਾ ਹੈ। ਜਦੋਂ ਬੇਵਜ੍ਹਾ ਛਿੱਕਾਂ ਆਉਣ ਤਾਂ ਸਮਝ ਲੈਣਾ ਇਹ ਵੀ ਇੱਕ ਤੀਸਰਾ ਨੇਤਰ ਖੁੱਲ੍ਹਣ ਦਾ ਸੰਕੇਤ ਹੈ, ਕਿਉਂਕਿ ਜਿੱਦਾਂ ਜਿੱਦਾਂ ਇਹ ਦਿਮਾਗ 'ਤੇ ਪ੍ਰੈਸ਼ਰ ਪਵੇਗਾ, ਜਿੱਦਾਂ ਜਿੱਦਾਂ ਜ਼ੋਰ ਲੱਗਦਾ ਹੈ ਤੇ ਉਹ ਪਰਦਾ ਜਿਹੜਾ ਚੈੱਕ ਹੁੰਦਾ ਜਾਂਦਾ ਆ, ਅੱਖਾਂ ਦੇ ਉੱਤੇ ਚੜ੍ਹਿਆ ਹੈ, ਜਨਮਾਂ ਜਨਮਾਂ ਦੀ ਮੈਲ ਚੜ੍ਹੀ ਹੋਈ ਹੈ, ਉਹ ਫਿਰ ਪਰਮਾਤਮਾ ਜਿਵੇਂ ਜਿਵੇਂ ਕਿਰਪਾ ਕਰਦਾ ਹੈ ਉਹ ਧੋ ਹੁੰਦਾ ਜਾਂਦਾ ਹੈ, ਤਾਂ ਫਿਰ ਤੀਸਰਾ ਨੇਤਰ ਜਿਹੜਾ ਜਾਂਦਾ ਹੈ।
ਜਿਹੜਾ ਖੁੱਲ੍ਹ
ਸੋ ਇਹੀ ਪਰਮਾਤਮਾ ਦੀ ਕਿਰਪਾ ਹੈ। ਸੋ ਕਦੇ ਵੀ ਇਹਨਾਂ ਗੱਲਾਂ ਨੂੰ ਲੈ ਕੇ ਪਰੇਸ਼ਾਨ ਨਹੀਂ ਹੋਣਾ ਕਿ ਸਾਡੇ ਨਾਲ ਕੀ ਹੋ ਰਿਹਾ ਹੈ।
ਸੋ ਜਿਵੇਂ ਆਪਾਂ ਦੁੱਧ ਉਬਾਲਦੇ ਹਾਂ ਤੇ ਉਹ ਉਬਾਲਾ ਖਾ ਕੇ ਬਾਹਰ ਨੂੰ ਆਉਂਦਾ ਹੈ, ਤਾਂ ਬਾਅਦ ਵਿੱਚ ਜਿੱਦਾਂ ਜਿੱਦਾਂ ਉਹ ਕੱਢਦਾ ਹੈ ਤੇ ਕਿੰਨੀਆਂ ਚੀਜ਼ਾਂ ਉਹਦੇ ਤੋਂ ਤਿਆਰ, ਮਠਿਆਈਆਂ ਤਿਆਰ ਕੀਤੀਆਂ ਜਾਂਦੀਆਂ। ਇਸੇ ਤਰ੍ਹਾਂ ਗੱਲ ਜਿਹੜੀ ਆ ਉਹ ਵੀ
ਨਿੱਖਰ ਕੇ ਮੂਹਰੇ ਆਉਂਦੀ ਹੈ। ਸੋ ਹੁਣ ਆਪਾਂ ਇਹ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦੇਣਾ ਜੀ।